ਨਮਸਕਾਰ ਜੀ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ।
ਉਹ ਕਹਿੰਦੇ ਸਾਡੇ ਖਜ਼ਾਨੇ ਖਾਲੀ ਆ। ਜੇ ਉਹ ਕਹਿੰਦੇ ਆ ਵੀ ਮੈਂ MSP ਨਹੀਂ ਦੇ ਸਕਦਾ, ਤੇ ਆਪਣੀ ਸਰਕਾਰ ਅੱਜ ਛੱਡੋ, ਸਾਨੂੰ ਬਹੁਮਤ ਨਾਲ ਸਾਨੂੰ ਸਰਕਾਰ ਦਿਓ। ਅਸੀਂ ਅੱਜ ਸ਼ਾਮ ਨੂੰ ਪੰਜਾਬ ਦੀਆਂ 23 ਦੀਆਂ 23 ਫਸਲਾਂ ਉੱਤੇ MSP ਦੇਵਾਂਗੇ। ਅਸੀਂ ਅੱਜ ਸ਼ਾਮ ਨੂੰ ਪੰਜਾਬ ਦੀਆਂ 23 ਦੀਆਂ 23 ਫਸਲਾਂ ਉੱਤੇ MSP ਦੇਵਾਂਗੇ।
हरियाणा के अंदर लोगों को जेल, एक तरह की जेल बनाकर रखने के बावजूद भी प्रेशर सरकार के ऊपर इतना पड़ा कि हरियाणा के किसानों का जो कर्ज का ब्याज था, वो माफ़ करना पड़ा सरकार को।
ਕਿਸਾਨ ਜਥੇਬੰਦੀਆਂ ਵੱਲੋਂ, ਕਿਸਾਨਾਂ ਵੱਲੋਂ ਕਾਫੀ ਸਮੇਂ ਤੋਂ ਆਪਣੀ ਫਸਲਾਂ ਤੇ MSP guarantee ਦੀ ਮੰਗ ਕੀਤੀ ਜਾ ਰਹੀ ਹੈ। ਕਿਸਾਨ ਇਸ ਗੱਲ ਨੂੰ ਲੈ ਕੇ ਪਹਿਲੇ ਦਿੱਲੀ ਵਿੱਚ ਧਰਨੇ ਤੇ ਬੈਠੇ ਰਹੇ, ਹੁਣ ਧਰਨੇ ਤੇ ਵੀ ਬੈਠੇ ਨੇ। ਇਹਨਾਂ ਦੀ ਮੰਗ ਹੈ ਕਿ ਜਿੰਨੀਆਂ ਵੀ ਫਸਲਾਂ ਨੇ, ਉਹਨਾਂ ਫਸਲਾਂ ਤੇ MSP ਦੀ ਗਰੰਟੀ ਦਿੱਤੀ ਜਾਵੇ। ਸਾਡੇ ਦੇਸ਼ ਦਾ ਕਿਸਾਨ ਨਾ ਗਰਮੀ ਦੇਖਦਾ, ਨਾ ਸਰਦੀ ਦੇਖਦਾ, ਬਸ ਉਹ ਆਪਣੀ ਫਸਲ ਨੂੰ ਉਗਾਉਂਦਾ। ਬੜੀ ਮਿਹਨਤ ਕਰਨੀ ਪੈਂਦੀ ਹੈ ਫਸਲ ਉਗਾਉਣ ਦੇ ਵਿੱਚ। ਸਾਡਾ ਅੰਨਦਾਤਾ ਪਤਾ ਨਹੀਂ ਕਿਹੜੀ ਮੁਸ਼ਕਲਾਂ ਦੇ ਵਿੱਚੋਂ ਲੰਘ ਕੇ ਇਹ ਫਸਲ ਪੈਦਾ ਕਰਦਾ ਹੈ। MSP ਦੀ ਮੰਗ ਕੀਤੀ ਜਾ ਰਹੀ ਹੈ। ਦੋਸਤੋ, ਜੇ ਮੈਂ ਪਿਛਲੀ ਗੱਲ ਕਰਾਂ, ਗੁਜਰਾਤ ਦੀਆਂ ਚੋਣਾਂ ਸਨ। ਗੁਜਰਾਤ ਦੀਆਂ ਚੋਣਾਂ ਵੇਲੇ ਦਿੱਲੀ ਦੇ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਸੰਯੋਜਕ ਅਰਵਿੰਦ ਕੇਜਰੀਵਾਲ ਵੱਲੋਂ ਉੱਥੇ ਭਰੀ ਸਭਾ ਵਿੱਚ ਕਿਹਾ ਗਿਆ ਕਿ ਪੰਜਾਬ ਸਰਕਾਰ, ਮਾਨ ਸਰਕਾਰ ਪੰਜ ਫਸਲਾਂ ਤੇ MSP ਦਿੰਦੀ ਹੈ। ਉਸ ਤੋਂ ਪਹਿਲੇ ਵੀ ਅੱਜ ਵੀਡੀਓ ਅੱਜ ਵੀ ਵਾਇਰਲ ਹੁੰਦੀਆਂ ਨੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਮੁੱਖ ਮੰਤਰੀ ਦੇ ਇਲਾਵਾ ਆਮ ਆਦਮੀ ਪਾਰਟੀ ਦੇ ਹੋਰ ਲੀਡਰ ਦੀਆਂ, ਜਿਹਦੇ ਵਿੱਚ ਉਹ ਇਹ ਕਹਿੰਦੇ ਸੁਣੇ ਜਾ ਸਕਦੇ ਨੇ ਕਿ ਸਾਡੀ ਸਰਕਾਰ ਬਣਾਓ, ਅਸੀਂ 23 ਦੀਆਂ 23 ਫਸਲਾਂ ਤੇ MSP ਦਿਆਂਗੇ। ਦੋਸਤੋ, ਜਦੋਂ ਅਰਵਿੰਦ ਕੇਜਰੀਵਾਲ ਵੱਲੋਂ ਗੁਜਰਾਤ ਵਿੱਚ ਇਹ ਕਿਹਾ ਗਿਆ ਕਿ ਪੰਜਾਬ ਸਰਕਾਰ ਪੰਜ ਫਸਲਾਂ ਤੇ MSP ਦਿੰਦੀ ਹੈ, ਤਾਂ RTI ਪਾ ਕੇ ਇਸ ਗੱਲ ਦੀ ਜਾਣਕਾਰੀ ਮੰਗਣ ਦੀ ਕੋਸ਼ਿਸ਼ ਕੀਤੀ ਗਈ ਕਿ ਪੰਜਾਬ ਵਿੱਚ ਕਿਹੜੀ ਕਿਹੜੀ ਫਸਲਾਂ ਤੇ ਪੰਜਾਬ ਸਰਕਾਰ MSP ਦਿੰਦੀ ਹੈ ਤੇ ਕਿਹੜੀ ਫਸਲਾਂ ਤੇ ਕੇਂਦਰ ਸਰਕਾਰ MSP ਦਿੰਦੀ ਹੈ, ਖਰੀਦ ਕਰਦੀ ਹੈ। ਦੋਸਤੋ, ਬੜੀ ਹੈਰਾਨੀ ਵਾਲੀ ਗੱਲ ਹੈ ਕਿ ਪੰਜਾਬ ਸਰਕਾਰ ਵੱਲੋਂ ਜੋ ਜਵਾਬ ਆਇਆ, ਉਹ ਬੜਾ ਹੈਰਾਨ ਕਰ ਦੇਣ ਵਾਲਾ। ਇਹਦੇ ਹੀ ਮੁਕਾਬਲੇ ਦੇ ਵਿੱਚ ਹਰਿਆਣਾ ਸਰਕਾਰ ਦੇ ਕੋਲ ਵੀ ਇੱਕ RTI ਪਾਈ ਗਈ। RTI ਦੇ ਵਿੱਚ ਇਹ ਪੁੱਛਿਆ ਗਿਆ ਕਿ ਹਰਿਆਣਾ ਸਰਕਾਰ ਕਿਹੜੀ ਫਸਲਾਂ ਤੇ MSP ਦਿੰਦੀ ਹੈ ਤੇ ਕੇਂਦਰ ਸਰਕਾਰ ਕਿਹੜੀ ਫਸਲਾਂ ਤੇ ਜਿਹੜੀ ਹੈ ਫਸਲ ਖਰੀਦਦੀ ਹੈ MSP ਤੇ। ਦੋਸਤੋ, ਦੋਨਾਂ ਦਾ ਜਵਾਬ ਸਾਡੇ ਕੋਲ ਆ ਗਿਆ।
ਪਹਿਲੇ ਮੈਂ ਪੰਜਾਬ ਸਰਕਾਰ ਦੇ ਜਵਾਬ ਦੀ ਗੱਲ ਕਰਾਂ। ਪੰਜਾਬ ਸਰਕਾਰ, ਪੰਜਾਬ ਦੇ ਖੇਤੀਬਾੜੀ ਮੰਤਰੀ ਦੇ ਕੋਲ RTI ਪਾ ਕੇ ਪੁੱਛਿਆ ਗਿਆ ਸੀ ਕਿ ਪੰਜਾਬ ਦੇ ਵਿੱਚ ਕਿਹੜੀਆਂ ਫਸਲਾਂ ਕੇਂਦਰ ਸਰਕਾਰ ਤੇ ਕਿਹੜੀਆਂ ਫਸਲਾਂ ਪੰਜਾਬ ਸਰਕਾਰ MSP ਤੇ ਖਰੀਦ ਕਰਦੀ ਹੈ। ਉਹਨਾਂ ਵੱਲੋਂ ਇਹ ਪੱਤਰ ਮੰਡੀ ਬੋਰਡ ਨੂੰ ਭੇਜ ਦਿੱਤਾ ਗਿਆ ਜਵਾਬ ਦੇਣ ਦੇ ਲਈ। ਮੰਡੀ ਬੋਰਡ ਵੱਲੋਂ ਜਵਾਬ ਨਹੀਂ ਦਿੱਤਾ ਗਿਆ, ਅਪੀਲ ਵੀ ਪਾਈ ਗਈ। ਅਪੀਲ ਜਾ ਕੇ ਉੱਥੇ ਜਿਹੜਾ ਗੱਲਬਾਤ ਵੀ ਕੀਤੀ ਗਈ। ਉਸ ਤੋਂ ਬਾਅਦ ਜੋ ਜਵਾਬ ਆਇਆ, ਉਹ ਜਵਾਬ ਦੇ ਵਿੱਚ ਵੀ ਇੱਕ ਤਰ੍ਹਾਂ ਨਾਲ ਕੁਝ ਨਹੀਂ ਦੱਸਿਆ ਗਿਆ ਕਿ ਪੰਜਾਬ ਸਰਕਾਰ ਪੰਜਾਬ ਦੇ ਵਿੱਚ ਕਿਹੜੀ ਕਿਹੜੀ ਫਸਲਾਂ ਤੇ MSP ਦੇ ਰਹੀ ਹੈ ਜਾਂ ਖਰੀਦ ਰਹੀ ਹੈ। ਇਸੇ ਤਰ੍ਹਾਂ ਹੀ ਹਰਿਆਣਾ ਦੇ ਮੁੱਖ ਮੰਤਰੀ ਨੂੰ ਵੀ ਇੱਕ ਪੱਤਰ ਲਿਖਿਆ ਗਿਆ ਸੂਚਨਾ ਦਾ ਅਧਿਕਾਰ ਦੇ ਤਹਿਤ। ਉਹਦੇ ਤਹਿਤ ਇਹ ਪੁੱਛਿਆ ਗਿਆ ਕਿ ਹਰਿਆਣਾ ਦੇ ਵਿੱਚ ਹਰਿਆਣਾ ਸਰਕਾਰ ਕਿਹੜੀ ਕਿਹੜੀ ਫਸਲਾਂ ਤੇ MSP ਦਿੰਦੀ ਹੈ ਤੇ ਸੈਂਟਰ ਸਰਕਾਰ ਕਿਹੜੀ ਫਸਲਾਂ ਤੇ MSP ਦਿੰਦੀ ਹੈ। ਦੋਸਤੋ, ਉਹਨਾਂ ਦਾ ਜਵਾਬ ਆ ਗਿਆ। ਉਹਨਾਂ ਦਾ ਜਵਾਬ ਆ ਗਿਆ। ਇਸ ਤੋਂ ਲੱਗਿਆ, ਇਸ ਤੋਂ ਸਾਫ਼ ਹੋ ਗਿਆ ਕਿ ਹਰਿਆਣਾ ਦੇ ਵਿੱਚ ਦੋ ਫਸਲਾਂ ਜਿਹੜੀਆਂ ਕਣਕ ਅਤੇ ਜੀਰੀ ਸੈਂਟਰਲ ਪੂਲ ਦੇ ਤਹਿਤ ਤੇ ਬਾਕੀ ਦੀਆਂ ਕਰੀਬ 12 ਫਸਲਾਂ ਤੇ MSP ਉਹ ਹਰਿਆਣਾ ਸਰਕਾਰ ਦਿੰਦੀ ਹੈ ਜਾਂ ਹਰਿਆਣਾ ਸਰਕਾਰ ਖਰੀਦ ਕਰਦੀ ਹੈ। ਇਸ ਤੋਂ ਇਲਾਵਾ ਇੱਕ ਫਸਲ ਤੇ ਭਾਵ ਅੰਤਰ ਯੋਜਨਾ ਵੀ ਚੱਲ ਰਹੀ ਹੈ। ਭਾਵ ਜੇ ਮਾਰਕੀਟ ਦੇ ਵਿੱਚ ਉਸ ਕਿਸਾਨ ਨੂੰ ਉਹ ਰੇਟ ਜੋ MSP fix ਕੀਤੀ ਹੋਈ ਹੈ ਨਹੀਂ ਮਿਲੇਗਾ, ਭਾਵ ਅੰਤਰ ਦੇ ਤਹਿਤ ਸਰਕਾਰ ਉਹਦੀ ਭਰਪਾਈ ਕਰੇਗੀ। ਦੋਸਤੋ, ਜਿਹੜਾ ਪਹਿਲੇ ਅਰਵਿੰਦ ਕੇਜਰੀਵਾਲ ਵੱਲੋਂ ਉੱਥੇ ਗੱਲ ਕੀਤੀ ਗਈ, ਉਹਦੇ ਵਿੱਚ ਇਹ ਗੱਲ ਕਹੀ ਗਈ ਕਿ ਪੰਜਾਬ ਦੇ ਵਿੱਚ ਭਗਵੰਤ ਮਾਨ ਸਰਕਾਰ ਪੰਜ ਫਸਲਾਂ ਤੇ MSP ਦੇ ਰਹੀ ਹੈ। ਉਹਦੇ ਵਿੱਚ ਗੇਹੂੰ, ਚਾਵਲ, ਕਪਾਸ, ਨਰਮਾ ਤੇ ਮੂੰਗ ਦਾਲ। ਨਾਲ ਇਹ ਵੀ ਕਿਹਾ ਗਿਆ ਕਿ ਜਿਹੜੀ ਸਰਕਾਰ ਹੈ, ਜੇ ਮੰਡੀ ਦੇ ਵਿੱਚ ਉਹਦੀ ਫਸਲ ਨਹੀਂ ਵਿਕਦੀ, MSP ਨਹੀਂ ਚੱਕੀ ਜਾਂਦੀ, ਤਾਂ ਸਰਕਾਰ ਦੇ ਕੋਲ ਆ ਸਕਦਾ ਹੈ। ਇਸੇ ਤਰ੍ਹਾਂ ਹੀ ਉਹਨਾਂ ਨੇ ਉੱਥੇ ਚੋਣ ਰੈਲੀ ਦੌਰਾਨ ਗੁਜਰਾਤ ਦੇ ਲੋਕਾਂ ਨੂੰ ਵੀ ਇਹ ਵਾਅਦਾ ਕੀਤਾ ਕਿ ਗੁਜਰਾਤ ਵਿੱਚ ਸਰਕਾਰ ਬਣਨ ਤੇ ਗੇਹੂੰ, ਚਾਵਲ, ਚਨਾ, ਮੂੰਗਫਲੀ, ਕਪਾਸ ਤੇ MSP ਦਿੱਤੀ ਜਾਵੇਗੀ। ਪੰਜਾਬ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਬਣੇਗੀ, ਉਹ MSP ਦੇਵੇਗੀ। ਦੋਸਤੋ, ਕਿੰਨੀ ਕਿਹੜੀ ਫਸਲਾਂ ਤੇ ਪੰਜਾਬ ਸਰਕਾਰ MSP ਦੇ ਰਹੀ ਹੈ, ਤਾਂ ਉਹਨੂੰ ਦੱਸਣਾ ਚਾਹੀਦਾ ਸੀ। RTI ਦੇ ਵਿੱਚ ਉਹਨੂੰ ਜਾਣਕਾਰੀ ਦੇਣੀ ਚਾਹੀਦੀ ਸੀ ਤਾਂ ਕਿ ਇਹ ਪਤਾ ਲੱਗ ਸਕੇ ਕਿ ਪੰਜਾਬ ਸਰਕਾਰ ਕਿਹੜੀ ਕਿਹੜੀ ਫਸਲਾਂ ਤੇ MSP ਦੇ ਰਹੀ ਹੈ, ਕਿਉਂਕਿ ਆਮ ਆਦਮੀ ਪਾਰਟੀ ਦੇ ਸੰਯੋਜਕ ਅਤੇ ਦਿੱਲੀ ਦੇ ਮੁੱਖ ਮੰਤਰੀ ਵੱਲੋਂ ਭਰੀ ਸਭਾ ਵਿੱਚ ਗੁਜਰਾਤ ਦੇ ਵਿੱਚ ਇਹ ਗੱਲ ਕਹੀ ਗਈ ਸੀ।
ਦੋਸਤੋ, ਹੁਣ ਹਰਿਆਣਾ ਸਰਕਾਰ ਦੀ ਗੱਲ ਕਰੀਏ, ਜਿਹੜਾ ਹਰਿਆਣਾ ਗੌਰਮੈਂਟ ਹੈ, ਜਦੋਂ ਹਰਿਆਣਾ ਦੇ ਮੁੱਖ ਮੰਤਰੀ ਨੂੰ RTI ਦੇ ਤਹਿਤ ਪੱਤਰ ਲਿਖਿਆ ਗਿਆ, ਇਹ ਸੂਚਨਾ ਮੰਗੀ ਗਈ, ਤਾਂ ਉਹਨਾਂ ਦਾ ਇੱਕ ਪੱਤਰ ਮਿਲਿਆ, ਜਿਨ੍ਹਾਂ ਵਿੱਚ ਉਹ ਮੁੱਖ ਮੰਤਰੀ ਦਾ ਜਿਹੜਾ ਦਫ਼ਤਰ ਹੈ, ਉਹਨਾਂ ਵੱਲੋਂ ਇਹ ਗੱਲ ਕਹੀ ਗਈ, ਜੇ ਤੁਸੀਂ ਜਾਣਕਾਰੀ ਲੈਣੀ ਹੈ ਤਾਂ ਤੁਸੀਂ Directorate Agriculture and Farmers Welfare Haryana, Krishi Bhavan, Sector 21, Panchkula ਨੂੰ RTI ਤਹਿਤ ਐਪਲੀਕੇਸ਼ਨ ਪਾਓ। ਦੋਸਤੋ, ਉਸ ਤੋਂ ਬਾਅਦ ਉੱਥੇ ਐਪਲੀਕੇਸ਼ਨ ਪਾਈ ਗਈ, ਸੂਚਨਾ ਦੇ ਅਧਿਕਾਰ ਦੇ ਤਹਿਤ ਉਹਨਾਂ ਕੋਲ ਸੂਚਨਾ ਮੰਗੀ ਗਈ। ਸੂਚਨਾ ਜੋ ਮਿਲੀ ਹੈ, ਉਹ ਸੂਚਨਾ ਦੇ ਵਿੱਚ ਇਸ ਗੱਲ ਦਾ ਜ਼ਿਕਰ ਨਹੀਂ ਕੀਤਾ ਗਿਆ ਕਿ ਕਿਹੜੀ ਕਿਹੜੀ ਫਸਲ ਕਿੰਨੇ ਰੇਟ ਤੇ ਖਰੀਦੀ ਜਾ ਰਹੀ ਹੈ, ਪਰ ਉਹਨਾਂ ਨੇ ਇਹ ਜ਼ਰੂਰ ਕਹਿ ਦਿੱਤਾ ਕਿ ਕਿਹੜੀ ਕਿਹੜੀ ਫਸਲ ਜਿਹੜੀ ਹੈ ਉਹ ਸੈਂਟਰ ਸਰਕਾਰ ਖਰੀਦ ਰਹੀ ਹੈ MSP ਤੇ, ਜਾਂ ਕਿਹੜੀ ਕਿਹੜੀ ਫਸਲ ਸਟੇਟ ਗਵਰਨਮੈਂਟ ਖਰੀਦ ਰਹੀ ਹੈ। ਉਹਨਾਂ ਦਾ ਜੋ ਜਵਾਬ ਆਇਆ, ਉਹਨਾਂ ਵਿੱਚ ਉਹਨਾਂ ਨੇ ਲਿਖਿਆ ਗਿਆ, "The state government is procuring wheat paddy at MSP fixed by Government of India for central pool." Centre pool ਦੇ ਤਹਿਤ ਜਿਹੜੀ ਹਰਿਆਣਾ ਸਰਕਾਰ ਕਣਕ ਅਤੇ ਜੀਰੀ MSP ਤੇ ਖਰੀਦ ਰਹੀ ਹੈ। ਇੱਕ ਤਰ੍ਹਾਂ ਨਾਲ ਇਹ ਕਿਹਾ ਜਾ ਸਕਦਾ ਕਿ ਕਣਕ ਅਤੇ ਜੀਰੀ ਤੇ MSP centre ਸਰਕਾਰ ਦਿੰਦੀ ਹੈ। ਤੇ ਨਾਲ ਹੀ ਉਹਨਾਂ ਨੇ ਕਿਹਾ ਗਿਆ, "The state government also procures mustard, sunflower, gram, mung, groundnut, sesame, urad, arhar, maize, barley, cotton at MSP. Bhavantar MSP market rate is provide to bajra farmers under Bhavantar Bharpai Yojana." ਉਹਨਾਂ ਵੱਲੋਂ ਕਿਹਾ ਗਿਆ ਕਿ ਸਰੋਂ, ਸੂਰਜਮੁਖੀ, ਛੋਲੇ, ਮੂੰਗ, ਮੂੰਗਫਲੀ, ਸ਼ੀਸ਼ਮ, ਉਰਦ, ਅਰਹਰ, ਮੱਕੀ, ਬੇਰਲੀ, ਕਪਾਸ MSP ਦਿੱਤੀ ਜਾ ਰਹੀ ਹੈ। ਦੋਸਤੋ, ਨਾਲ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਜਿਹੜਾ ਬਾਜਰਾ ਹੈ, ਉਹਦਾ ਵੀ MSP fix ਹੈ। ਉਹਦੇ ਤੇ ਭਾਵਾਂਤਰ ਯੋਜਨਾ ਜਿਹੜੀ ਹੈ, ਉਹ ਸਰਕਾਰ ਵੱਲੋਂ ਚਲਾਈ ਜਾਂਦੀ ਹੈ। ਉਹਨਾਂ ਨੇ ਕਿਹਾ ਕਿ ਜਿਹੜੀ ਇਹ ਯੋਜਨਾ ਹੈ, ਭਾਵਾਂਤਰ ਭਰਪਾਈ ਯੋਜਨਾ ਤਹਿਤ ਇਹ ਯੋਜਨਾ ਹੈ। ਮਤਲਬ ਇਹ ਕਿਹਾ ਜਾ ਸਕਦਾ ਕਿ ਜਿਤਨੇ ਵੀ ਘੱਟ ਰੇਟ ਤੇ ਕਿਸਾਨ ਦਾ ਉਹ ਫਸਲ ਬਾਜਰਾ ਵਿਕੇਗਾ, ਉਹ ਜਿੰਨਾ ਵੀ ਘਾਟਾ ਹੋਏਗਾ, ਉਹ ਸਰਕਾਰ ਪੂਰਾ ਕਰੇਗੀ।
ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਹਰਿਆਣਾ ਦੀ ਭਾਰਤੀ ਜਨਤਾ ਪਾਰਟੀ ਸਰਕਾਰ ਇਹਨਾਂ ਫਸਲਾਂ ਤੇ MSP ਦੇ ਰਹੀ ਹੈ, MSP ਲਾਗੂ ਕੀਤੀ ਹੋਈ ਹੈ। ਦੋਸਤੋ, ਨਾਲੇ ਇਹ ਵੀ ਸਭ ਨੂੰ ਯਾਦ ਹੋਏਗਾ ਕਿ ਜਿਹੜਾ ਸ਼ੰਭੂ ਬਾਰਡਰ ਤੇ ਕਿਸਾਨ ਜਥੇਬੰਦੀਆਂ ਵੱਲੋਂ ਮੰਗਾਂ ਨੂੰ ਲੈ ਕੇ ਉੱਥੇ ਧਰਨਾ ਲਾਇਆ ਹੋਇਆ, ਉੱਥੇ ਇੱਕ ਪ੍ਰੈਸ ਕਾਨਫਰੰਸ ਦੇ ਦੌਰਾਨ ਕਿਸਾਨ ਨੇਤਾ ਜਗਜੀਤ ਸਿੰਘ ਡੱਲੇਵਾਲ ਵੱਲੋਂ ਇੱਕ ਗੱਲ ਕੀਤੀ ਗਈ ਸੀ। ਉਹਨਾਂ ਵੱਲੋਂ ਇਹ ਕਿਹਾ ਗਿਆ ਸੀ ਕਿ ਕਿਸਾਨਾਂ ਦਾ ਪ੍ਰੈਸ਼ਰ ਸੀ, ਕਿਸਾਨਾਂ ਦੇ ਪ੍ਰੈਸ਼ਰ ਦੇ ਚਲਦੇ ਹੀ ਹਰਿਆਣਾ ਸਰਕਾਰ ਵੱਲੋਂ ਕਿਸਾਨਾਂ ਦੇ ਕਰਜ਼ੇ ਦਾ ਵਿਆਜ ਮਾਫ ਕਰ ਦਿੱਤਾ ਗਿਆ। ਦੋਸਤੋ, ਪੰਜਾਬ ਦੀ ਜਨਤਾ ਵੀ ਜਾਣਨਾ ਚਾਹੁੰਦੀ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਕਿਸਾਨਾਂ ਦੇ ਕਰਜ਼ਾ ਦਾ ਕਿੰਨਾ ਵਿਆਜ ਮਾਫ ਹੋਇਆ ਤੇ ਉਹ ਕਦੋਂ ਮਾਫ ਹੋਇਆ। ਇਹ ਦੱਸਣਾ ਚਾਹੀਦਾ ਹੈ ਸਰਕਾਰ ਨੂੰ ਕਿ ਜੇ ਹਰਿਆਣਾ ਸਰਕਾਰ ਨੇ ਆਪਣੇ ਬਜਟ ਦੇ ਵਿੱਚ ਇਹ ਸੁਵਿਧਾ ਦੇ ਦਿੱਤੀ, ਕਿਸਾਨਾਂ ਲਈ ਇਹ ਕਰਤਾ, ਤੇ ਜਿਹੜਾ ਪੰਜਾਬ ਕਿਸਾਨ ਦੇ ਤੌਰ ਤੇ, ਕਿਸਾਨੀ ਤੌਰ ਤੇ ਜਾਣਿਆ ਜਾਂਦਾ ਹੈ, ਉਹਦੇ ਵਿੱਚ ਸਰਕਾਰ ਨੇ ਕਿਸਾਨਾਂ ਦੇ ਕਰਜ਼ੇ ਦੇ ਵਿਆਜ ਨੂੰ ਲੈ ਕੇ ਕੀ ਯੋਜਨਾ ਦਿੱਤੀ, ਉਹਦਾ ਕਿੰਨਾ ਕਿਸਾਨਾਂ ਨੂੰ ਫਾਇਦਾ ਹੋਇਆ, ਹੋਇਆ ਜਾਂ ਨਹੀਂ ਹੋਇਆ, ਜਾਂ ਯੋਜਨਾ ਦਿੱਤੀ ਜਾਂ ਨਹੀਂ ਦਿੱਤੀ, ਇਹ ਜ਼ਰੂਰ ਦੱਸਣਾ ਚਾਹੀਦਾ ਹੈ। ਦੋਸਤੋ, ਮੇਰਾ ਇਹ ਸੂਚਨਾ ਮੰਗਣ ਦਾ ਮਕਸਦ ਸਿਰਫ ਇੰਨਾ ਸੀ ਕਿ ਇਹ ਪਤਾ ਲੱਗ ਸਕੇ ਕਿ ਜਿਹੜੀ ਹਰਿਆਣਾ ਸਰਕਾਰ ਹੈ, ਉਹ ਕਿੰਨੀ ਫਸਲਾਂ ਤੇ MSP ਉਹਨੇ ਲਾਗੂ ਕੀਤੀ ਹੋਈ ਹੈ ਜਾਂ ਤੈਅ ਕੀਤੀ ਹੋਈ ਹੈ, ਤੇ ਪੰਜਾਬ ਸਰਕਾਰ ਜਿਹੜੇ ਅਰਵਿੰਦ ਕੇਜਰੀਵਾਲ ਆਪ ਦੇ ਪ੍ਰਮੁੱਖ, ਦਿੱਲੀ ਦੇ ਮੁੱਖ ਮੰਤਰੀ ਨੇ ਗੁਜਰਾਤ ਦੇ ਵਿੱਚ ਇਹ ਗੱਲ ਕਹੀ ਸੀ ਕਿ ਪੰਜ ਫਸਲਾਂ ਤੇ MSP ਦਿੱਤੀ ਜਾ ਰਹੀ ਹੈ, ਇਹ ਜਾਣਨ ਦੀ ਵੀ ਕੋਸ਼ਿਸ਼ ਕੀਤੀ ਗਈ ਕਿ ਪੰਜਾਬ ਦੇ ਵਿੱਚ ਉਹ ਕਿਹੜੀਆਂ ਫਸਲਾਂ ਨੇ ਜਿਨ੍ਹਾਂ ਤੇ MSP Punjab ਸਰਕਾਰ ਵੱਲੋਂ ਦਿੱਤੀ ਜਾ ਰਹੀ ਹੈ। ਹੁਣ ਦੋਨਾਂ ਵੱਲੋਂ ਜੋ ਸੂਚਨਾ ਮਿਲੀ, ਉਹ ਦਰਸ਼ਕਾਂ ਅੱਗੇ ਸਾਂਝੀ ਕਰ ਦਿੱਤੀ ਗਈ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ।